ਇਹਦੇ ਵਿੱਚ ਕੰਪਿਊਟਰ ਦੀ ਖੋਜ, ਜਦੋਂ ਕੰਪਿਊਟਰ ਸ਼ੁਰੂ ਹੋਇਆ ਉਦੋਂ ਤੋਂ ਲੈ ਕੇ ਫਿਊਚਰ ਤੱਕ, AI ਦੇ ਬਣਨ ਤੱਕ ਕਿੰਨੀ ਕੁ ਐਡਵਾਂਸਮੈਂਟ ਇਹਦੇ ਵਿੱਚ ਆਉਣ ਵਾਲੀ ਆ, ਉਹ ਸਾਰੀ ਦੱਸੀ ਹੋਈ ਆ। 1 ਮਿੰਟ ਦੇ ਵੀਡੀਓ ਦੇ ਵਿੱਚ ਕਾਫੀ ਕੁਝ ਸਿੱਖਣ ਨੂੰ ਮਿਲ ਰਿਹਾ ਵਾ। ਬਾਕੀ ਵੀਡੀਓ ਨੂੰ ਫਾਲਤੂ ਬੇਕਾਰ ਵੀਡੀਓਜ਼ ਆਪਾਂ ਦੇਖਦੇ ਹਾਂ, ਪਰ ਅੱਜ ਦੇ ਸਮੇਂ ਦੇ ਵਿੱਚ ਅਗਰ ਸਭ ਤੋਂ ਵਧੀਆ ਵੀਡੀਓ ਜਿਹਦੇ ਵਿੱਚ ਕੁਝ ਸਿੱਖਣ ਨੂੰ ਮਿਲਿਆ ਵਾ, INTERNET ਦੇ ਉੱਤੇ ਬਹੁਤ ਫਾਲਤੂ ਬੇਕਾਰ ਵੀਡੀਓਜ਼ ਆਪਾਂ ਦੇਖਦੇ ਹਾਂ, ਪਰ ਅੱਜ ਦੇ ਸਮੇਂ ਦੇ ਵਿੱਚ ਅਗਰ ਸਭ ਤੋਂ ਵਧੀਆ ਵੀਡੀਓ ਜਿਹਦੇ ਵਿੱਚ ਕੁਝ ਸਿੱਖਣ ਨੂੰ ਮਿਲਿਆ ਵਾ, ਤਾਂ ਆਹ ਵੀਡੀਓ ਆ। ਤੁਸੀਂ ਵੀਡੀਓ ਦੇਖ ਰਹੇ ਹੋ, ਚੱਲ ਰਹੀ ਆ। ਇਹਦੇ ਵਿੱਚ ਕੰਪਿਊਟਰ ਦੀ ਖੋਜ, ਜਦੋਂ ਕੰਪਿਊਟਰ ਸ਼ੁਰੂ ਹੋਇਆ ਉਦੋਂ ਤੋਂ ਲੈ ਕੇ ਫਿਊਚਰ ਤੱਕ, AI ਦੇ ਬਣਨ ਤੱਕ ਕਿੰਨੀ ਕੁ ਐਡਵਾਂਸਮੈਂਟ ਇਹਦੇ ਵਿੱਚ ਆਉਣ ਵਾਲੀ ਆ, ਉਹ ਸਾਰੀ ਦੱਸੀ ਹੋਈ ਆ। 1 ਮਿੰਟ ਦੇ ਵੀਡੀਓ ਦੇ ਵਿੱਚ ਕਾਫੀ ਕੁਝ ਸਿੱਖਣ ਨੂੰ ਮਿਲ ਰਿਹਾ ਵਾ। ਬਾਕੀ ਵੀਡੀਓ ਨੂੰ ਦੇਖੋ ਧਿਆਨ ਦੇ ਨਾਲ ਤੇ ਕਮੈਂਟ ਦੇ ਵਿੱਚ ਜਾ ਕੇ ਜਰੂਰ ਦੱਸਿਓ ਵੀ ਤੁਹਾਨੂੰ ਕੀ ਪਤਾ ਚੱਲਿਆ ਵੀ ਕਿਹੜਾ ਕੰਪਿਊਟਰ। ਵੀਡੀਓਜ਼ ਆਪਾਂ ਦੇਖਦੇ ਹਾਂ, ਪਰ ਅੱਜ ਦੇ ਸਮੇਂ ਦੇ ਵਿੱਚ ਅਗਰ ਸਭ ਤੋਂ ਵਧੀਆ ਵੀਡੀਓ ਜਿਹਦੇ ਵਿੱਚ ਕੁਝ ਸਿੱਖਣ ਨੂੰ ਮਿਲਿਆ ਵਾ, ਤਾਂ ਆਹ ਵੀਡੀਓ ਆ। ਤੁਸੀਂ ਵੀਡੀਓ ਦੇਖ ਰਹੇ ਹੋ, ਚੱਲ ਰਹੀ ਆ। ਇਹਦੇ ਵਿੱਚ ਕੰਪਿਊਟਰ ਦੀ ਖੋਜ, ਜਦੋਂ ਕੰਪਿਊਟਰ ਸ਼ੁਰੂ ਹੋਇਆ ਉਦੋਂ ਤੋਂ ਲੈ ਕੇ ਫਿਊਚਰ ਤੱਕ, AI ਦੇ ਬਣਨ ਤੱਕ ਕਿੰਨੀ ਕੁ ਐਡਵਾਂਸਮੈਂਟ ਇਹਦੇ ਵਿੱਚ ਆਉਣ ਵਾਲੀ ਆ, ਉਹ ਸਾਰੀ ਦੱਸੀ ਹੋਈ ਆ। 1 ਮਿੰਟ ਦੇ ਵੀਡੀਓ ਦੇ ਵਿੱਚ ਕਾਫੀ ਕੁਝ ਸਿੱਖਣ ਨੂੰ ਮਿਲ ਰਿਹਾ ਵਾ। ਬਾਕੀ ਵੀਡੀਓ ਨੂੰ ਦੇਖੋ ਧਿਆਨ ਦੇ ਨਾਲ ਤੇ ਕਮੈਂਟ ਦੇ ਵਿੱਚ ਜਾ ਕੇ ਜਰੂਰ ਦੱਸਿਓ ਵੀ ਤੁਹਾਨੂੰ ਕੀ ਪਤਾ ਚੱਲਿਆ ਵੀ ਕਿਹੜਾ ਕੰਪਿਊਟਰ ਕਦੋਂ। ਵੀਡੀਓਜ਼ ਆਪਾਂ ਦੇਖਦੇ ਹਾਂ, ਪਰ ਅੱਜ ਦੇ ਸਮੇਂ ਦੇ ਵਿੱਚ ਅਗਰ ਸਭ ਤੋਂ ਵਧੀਆ ਵੀਡੀਓ ਜਿਹਦੇ ਵਿੱਚ ਕੁਝ ਸਿੱਖਣ ਨੂੰ ਮਿਲਿਆ ਵਾ, ਤਾਂ ਆਹ ਵੀਡੀਓ ਆ। ਤੁਸੀਂ ਵੀਡੀਓ ਦੇਖ ਰਹੇ ਹੋ, ਚੱਲ ਰਹੀ ਆ। ਇਹਦੇ ਵਿੱਚ ਕੰਪਿਊਟਰ ਦੀ ਖੋਜ, ਜਦੋਂ ਕੰਪਿਊਟਰ